ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਸੁੰਦਰ ਲਿਖਾਈ ਦੀ ਖੂਬਸੂਰਤ ਦੁਨੀਆ ਦੇ ਵਿੱਚ। ਅੱਜ ਅਸੀਂ ਲਿਖਾਂਗੇ ਅੱਖਰ ਦੱਦਾ, ਚੱਚਾ, ਢੱਡਾ ਅਤੇ ਜੱਜਾ। ਠੀਕ ਹੈ ਜੀ। ਦੱਦੇ ਦੇ ਉੱਪਰ ਦੇਖੋ, ਤੁਸੀਂ ਮਾੜਾ ਧਿਆਨ ਨਾਲ ਦੇਖ ਸਕਦੇ ਹੋ, ਦੱਦੇ ਦੇ ਉੱਪਰ ਕਿਹੜੀਆਂ-ਕਿਹੜੀਆਂ ਲਾਈਨਾਂ ਨੇ, ਉਸ ਨੂੰ ਪੁਆਇੰਟ ਕੀਤਾ ਗਿਆ। ਜਿਵੇਂ ਇੱਕ ਨੰਬਰ ਤੇ ਲੇਟਵੀਂ ਲਾਈਨ, ਫਿਰ ਦੂਸਰੇ ਨੰਬਰ ਤੇ ਸਟੈਂਡਿੰਗ, ਫਿਰ ਤੀਸਰੇ ਤੇ ਫਿਰ ਲੇਟਵੀਂ ਲਾਈਨ ਅੰਦਰ ਨੂੰ ਔਰ ਫਿਰ ਗੋਲ ਘੁਮਾਉਣਾ, ਉਸ ਤੋਂ ਬਾਅਦ ਇਹ ਦੱਦਾ ਬਣ ਜਾਵੇਗਾ। ਇਸੇ ਤਰੀਕੇ ਨਾਲ ਚੱਚਾ ਬਣਾਉਣਾ, ਚੱਚਾ ਦੱਦਾ ਬਣਾ ਕੇ ਉਸ ਨੂੰ ਟੱਚ ਕਰ ਦੇਣਾ ਉੱਪਰ ਤੱਕ, ਅਤੇ ਢੱਡਾ ਬਣਾਉਣ ਦੇ ਲਈ ਦੱਦਾ ਬਣਾ ਕੇ ਉਸ ਨੂੰ ਨੀਚੇ ਵਾਲੇ ਪੋਰਸ਼ਨ ਤੋਂ ਅਸੀਂ ਗੋਲ ਕਰ ਦੇਵਾਂਗੇ। ਇਹ ਕੀ ਸਾਡਾ ਬਣ ਜਾਵੇਗਾ ਢੱਡਾ। ਔਰ ਇਸ ਤੋਂ ਬਾਅਦ ਜੱਜਾ ਥੋੜਾ ਹਟ ਕੇ ਬਣੇਗਾ, ਬਿਲਕੁਲ ਸਿੱਧੀ ਲਾਈਨ ਨਿਕਲੇਗੀ, ਫਿਰ ਹਾਫ ਦੇ ਵਿੱਚੋਂ ਅਸੀਂ ਉਸ ਨੂੰ ਲਾਈਨ ਲਗਾ ਕੇ ਫਿਰ ਅਸੀਂ ਸਿੱਧੀ ਲਾਈਨ ਜਿਹੜੀ ਆ ਅੱਧ ਤੱਕ ਲਗਾਵਾਂਗੇ। ਇਹ ਸਾਡਾ ਬਣ ਜਾਵੇਗਾ ਜੱਜਾ। ਹਾਂਜੀ, ਪਹਿਲਾਂ ਦੱਦੇ ਤੇ ਕੀ ਹੁੰਦਾ, ਦੱਦੇ ਤੇ ਕੀ ਮਤਲਬ ਕਿਹੜੀ ਚੀਜ਼ ਦਾ ਨਾਂ ਲਿਆ ਜਾ ਸਕਦਾ? ਦੱਦਾ ਦਵਾਤ ਅਸੀਂ ਲੈ ਸਕਦੇ ਹਾਂ, ਦੱਦਾ ਦਵਾਤ। ਔਰ ਚੱਚਾ ਚਮਚਾ, ਚਮਚਾ ਲੈ ਸਕਦੇ ਹਾਂ ਅਸੀਂ, ਚਮਚਾ। ਠੀਕ, ਚੱਚਾ ਚਮਚ ਆਸਾਨੀ ਨਾਲ ਸਿਖਾ ਸਕਦੇ ਹਾਂ ਅਸੀਂ ਬੱਚਿਆਂ ਨੂੰ, ਪਛਾਣ ਵੀ ਹੋ ਜਾਵੇਗੀ। ਔਰ ਢੱਡਾ ਢੱਕਣ, ਕਿਸੇ ਵੀ ਚੀਜ਼ ਦਾ ਢੱਕਣ ਹੋ ਸਕਦਾ, ਜਿਵੇਂ ਬੱਚੇ ਨੂੰ ਅਸੀਂ ਮੈਡੀਸਨ ਦੇ ਰਹੇ ਹਾਂ ਜਾਂ ਪਾਣੀ ਦੇ ਰਹੇ ਹਾਂ ਬੋਟਲ, ਹੈ ਨਾ, ਉਹ ਵੀ ਦੱਸ ਸਕਦੇ ਹਾਂ ਕਿ ਬੇਟੇ ਇਹ ਢੱਡਾ ਢੱਕਣ ਢੱਕਣ ਹੋ ਗਿਆ। ਔਰ ਜੱਜਾ ਤੁਹਾਨੂੰ ਦੱਸ ਦਿਖਾ ਦਿੰਦੀ ਹਾਂ ਮੈਂ, ਜੁੱਤੀ। ਜੱਜਾ ਕੀ ਹੋ ਜਾਂਦਾ? ਇਹ ਜੁੱਤੀ ਹੋ ਜਾਂਦੀ ਹੈ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਹੁਣ ਅੱਖਰਾਂ ਨੂੰ ਲਿਖਣਾ। ਲਿਖਣ ਦੇ ਲਈ ਪਹਿਲੀ ਕੰਡੀਸ਼ਨ ਇਹੀ ਹੈ ਕਿ ਸਾਡੀ ਜਿਹੜੀ ਇੱਛਾ ਜ਼ਰੂਰ ਹੋਣੀ ਚਾਹੀਦੀ ਹੈ ਕਿ ਅਸੀਂ ਲਿਖਣਾ, ਔਰ ਕਿਵੇਂ ਲਿਖਣਾ ਇਹ ਵੀ ਸਾਡੇ ਮਨ ਦੇ ਵਿੱਚ ਹੋਣਾ ਚਾਹੀਦਾ ਕਿ ਅਸੀਂ ਖੂਬਸੂਰਤ ਲਿਖਣਾ ਜਾਂ ਅਸੀਂ ਜਲਦੀ ਜਲਦੀ ਦੇ ਵਿੱਚ ਲਿਖਣਾ। ਠੀਕ ਹੈ ਜੀ। ਹੁਣ ਜਿਵੇਂ ਮੈਂ ਪਾ ਰਹੀ ਹਾਂ ਦੱਦਾ, ਦੇਖੋ ਬਿਲਕੁਲ ਸਟੈਂਡਿੰਗ ਲਾਈਨ ਪਾ ਰਹੀ ਹਾਂ ਮੈਂ, ਖੜਮੀ ਲਾਈਨ। ਫਿਰ ਉਸ ਨੂੰ ਇਸ ਤਰ੍ਹਾਂ ਮੈਂ ਅੰਦਰ ਵੱਲ ਲੈ ਜਾਵਾਂਗੀ, ਉੱਥੋਂ ਥੋੜ੍ਹਾ ਜਿਹਾ ਗੋਲ ਘੁਮਾ ਦਾਂਗੀ। ਇੱਥੇ ਅਸੀਂ ਮੈਂ ਮੋਰੀ ਨਹੀਂ ਰੱਖਾਂਗੀ, ਮੋਰੀ ਨਹੀਂ ਰੱਖਾਂਗੇ ਅਤੇ ਇੱਥੋਂ ਤੱਕ ਅਸੀਂ ਇਸ ਨੂੰ ਦੱਦੇ ਨੂੰ ਬਣਾਵਾਂਗੇ। ਠੀਕ, ਇਸ ਦੇ ਉੱਪਰ ਅਸੀਂ ਲਗਾ ਦੇਵਾਂਗੇ ਲੇਟਵੀਂ ਲਾਈਨ। ਪਹਿਲਾਂ ਇੱਕ ਲਾਈਨ, ਦੂਸਰੀ ਨੰਬਰ ਲਾਈਨ, ਤੀਸਰੀ ਨੰਬਰ ਲਾਈਨ ਅਤੇ ਚੌਥੀ ਨੰਬਰ ਲਾਈਨ ਬਣ ਗਈ। ਇਹ ਸਾਡੀ ਬਣ ਗਿਆ ਜੀ ਦੱਦਾ। ਠੀਕ, ਥੋੜਾ ਕੈਮਰੇ ਕਰਕੇ ਥੋੜਾ ਟੇਢਾ ਲੱਗ ਰਿਹਾ ਹੋਣਾ, ਪਰ ਸਹੀ ਬਣਿਆ ਬਿਲਕੁਲ। ਹੁਣ ਇਸ ਤੋਂ ਬਾਅਦ ਅਸੀਂ ਬਣਾਵਾਂਗੇ ਚੱਚਾ ਜੀ। ਬਿਲਕੁਲ ਫੇਰ ਓਡੀ ਹੀ ਲਾਈਨ ਅੰਦਰ ਨੂੰ ਮੋੜ ਲਾਂਗੇ ਇਸ ਤਰ੍ਹਾਂ, ਇਸ ਤੇ ਮੋਰੀ ਨਹੀਂ ਰੱਖਾਂਗੇ ਅਸੀਂ। ਦੇਖੋ, ਇਸ ਤੋਂ ਗੋਲ ਕਰਕੇ ਇਸ ਤੋਂ ਥੋੜਾ ਜਿਹਾ ਅਸੀਂ ਇੱਧਰੋਂ ਸਿੱਧਾ ਮਿਲਾ ਦੇਵਾਂਗੇ। ਇਹ ਕੀ ਬਣ ਜਾਏਗਾ ਸਾਡਾ ਚੱਚਾ ਚਮਚਾ। ਦੱਦਾ ਬਣ ਗਿਆ ਜੀ, ਫਿਰ ਅਸੀਂ ਚੱਚਾ ਬਣਾ ਲਿਆ। ਇਸ ਤੋਂ ਹੀ ਅਸੀਂ ਢੱਡਾ ਬਣਾਵਾਂਗੇ। ਇਹ ਇੱਕੋ ਜਿਹੇ ਜੁੱਟ ਦੇ ਅੱਖਰ ਨੇ, ਮਤਲਬ ਇੱਕੋ ਜਿਹੇ ਜੁੱਟਦੇ ਕਿ ਜਦੋਂ ਸਾਨੂੰ ਦੱਦੇ ਦੀ ਸ਼ੇਪ ਬਣਾਉਣੀ ਆ ਗਈ ਤਾਂ ਦੂਸਰੇ ਜਿਹੜੇ ਤਿੰਨ ਅੱਖਰ ਨੇ, ਅਸੀਂ ਦੋ ਅੱਖਰ ਬਹੁਤ ਹੀ ਆਸਾਨੀ ਦੇ ਨਾਲ ਅਸੀਂ ਬਣਾ ਲੈਂਦੇ ਹਾਂ। ਇਹ ਬਣ ਗਿਆ ਸੀ ਸਾਡਾ ਢੱਡਾ। ਠੀਕ, ਇਹ ਬਣ ਗਿਆ ਸਾਡਾ ਢੱਡਾ ਜੀ। ਤੇ ਇਸ ਤੋਂ ਬਾਅਦ ਅਸੀਂ ਬਣਾਉਂਦੇ ਹਾਂ ਜੱਜਾ। ਇਹਦੇ ਨਾਲ ਬੱਚਿਆਂ ਦੇ ਭੁਲਾਵੇਂ ਅੱਖਰ ਵੀ ਆਇਡੈਂਟੀਫਿਕੇਸ਼ਨ ਵੀ ਅੱਛੀ ਤਰੀਕੇ ਨਾਲ ਹੋ ਜਾਂਦੀ ਹੈ। ਠੀਕ ਹੈ ਜੀ, ਭੁਲਾਵੇਂ ਅੱਖਰ ਵੀ ਇਸ ਦੇ ਵਿੱਚ ਕਲੀਅਰ ਹੋ ਜਾਂਦੇ ਨੇ। ਤੇ ਇਸ ਤੋਂ ਬਾਅਦ ਅਸੀਂ ਬਣਾਵਾਂਗੇ ਜੱਜਾ। ਠੀਕ, ਬਣ ਗਿਆ ਜੀ ਇਹ ਸਾਡਾ ਜੱਜਾ। ਜੱਜਾ ਜੁੱਤੀ। ਇਸ ਤਰ੍ਹਾਂ ਅੱਜ ਅਸੀਂ ਸਿੱਖੇ ਨੇ ਇਹ ਚਾਰ ਅੱਖਰ। ਠੀਕ ਹੈ ਜੀ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ, ਤੁਸੀਂ ਕੁਝ ਸਿੱਖਦੇ ਹੋ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਤੇ ਜੇਕਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।